ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਨਾਨਕ ਮੱਤੇ ਪਹੁੰਚੇ ਤਾਂ ਉਹਨਾਂ ਨੇ ਇੱਕ ਰੁੱਖ ਦੇ ਹੇਠਾਂ ਪੜਾਅ ਕੀਤਾ। ਜਿਸ ਰੁੱਖ ਦੇ ਹੇਠਾਂ ਗੁਰੂ ਸਾਹਿਬ ਬਿਰਾਜਮਾਨ ਹੋਏ, ਉਹ ਰੁੱਖ ਗੁਰੂ ਸਾਹਿਬ ਦੀ ਮਿਹਰ ਨਾਲ ਹਰਾ ਭਰਾ ਹੋ ਗਿਆ। ਰੁੱਖ ਨੂੰ ਹਰਾ ਭਰਾ ਹੋਇਆ ਦੇਖ ਕੇ ਕੁਝ ਸਾਧੂਆਂ ਨੇ ਗੁਰੂ ਜੀ ਤੋਂ ਪੁੱਛਿਆ ਕਿ ਤੁਸੀਂ ਕਿਸ ਦੇ ਚੇਲੇ ਹੋ? ਤੁਹਾਡਾ ਗੁਰੂ ਕੌਣ ਹੈ? ਕਿ ਤੁਸੀਂ ਤਾਂ ਕੋਈ ਰੱਬੀ ਰੂਹ ਜਾਪਦੇ ਹੋ? ਤਾਂ ਗੁਰੂ ਸਾਹਿਬ ਨੇ ਉੱਤਰ ਵਿੱਚ ਇੱਕ ਸ਼ਬਦ ਦਾ ਉਚਾਰਨ ਕੀਤਾ, ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਤੀਹ ਤੇ ਸੱਤ ਸੌ ਇਕੱਤੀ ਤੇ ਦਰਜ ਹੈ, ਜਿਸ ਦਾ ਅਰਥ ਹੈ, ਹੇ ਮੇਰੇ ਨਿਰਾਕਾਰ ਪ੍ਰਭੂ, ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਤੂੰ ਤਾਂ ਧਰਤੀ ਦੇ ਅੰਦਰ ਵਿਆਪਕ ਹੈ, ਤੂੰ ਆਕਾਸ਼ ਵਿੱਚ ਹਰ ਜਗ੍ਹਾ ਮੌਜੂਦ ਹੈ, ਤੂੰ ਆਪ ਹੀ ਹਰ ਜੀਵ ਤੇ ਹਰ ਥਾਂ ਤੇ ਸਮਾਇਆ ਹੋਇਆ ਹੈ। ਕੋਈ ਐਸਾ ਤਰਾਜੂ ਨਹੀਂ ਜੋ ਤੇਰੇ ਗੁਣਾਂ ਨੂੰ ਤੋਲ ਸਕੇ। ਕੋਈ ਮੈਨੂੰ ਐਸੀ ਪੂਰਨ ਆਤਮਾ ਨਹੀਂ ਦਿਸਦੀ ਜਿਸ ਤੋਂ ਮੈਂ ਤੇਰੇ ਗੁਣਾਂ ਦਾ ਬਖਿਆਨ ਸੁਣ ਸਕਾਂ। ਹੇ ਪ੍ਰਭੂ, ਜੇਕਰ ਮੇਰਾ ਮਨ ਐਸਾ ਤਰਾਜੂ ਬਣ ਜਾਵੇ, ਜੇਕਰ ਮੈਂ ਤੇਰੀ ਸੇਵਾ ਕਰ ਸਕਾਂ, ਤੇਰਾ ਸਿਮਰਨ ਕਰ ਸਕਾਂ, ਤਾਂ ਵੀ ਤੇਰੇ ਗੁਣਾਂ ਦਾ ਅੰਤ ਨਹੀਂ ਪਾ ਸਕਦਾ। ਪਰੰਤੂ ਸੇਵਾ ਤੇ ਸਿਮਰਨ ਰਾਹੀਂ ਮੇਰਾ ਮਨ, ਮੇਰਾ ਚੇਤਾ, ਮੇਰੀ ਸੁਰਤੀ ਤੇਰੇ ਚਰਨਾਂ ਵਿੱਚ ਲੱਗੀ ਰਹੇਗੀ। ਸਰਵ ਵਿਆਪਕ ਪ੍ਰਭੂ ਤਾਂ ਆਪ ਹੀ ਆਪਣੇ ਗੁਣਾਂ ਨੂੰ ਜਾਣਨ ਵਾਲਾ ਹੈ। ਉਹ ਆਪ ਹੀ ਸਾਰੇ ਜੀਵਾਂ ਦੀ ਸੰਭਾਲ ਕਰਦਾ ਹੈ ਤੇ ਆਪ ਹੀ ਜੀਵ ਰੂਪ ਹੋ ਕੇ ਸੰਸਾਰ ਵਿੱਚ ਵਿਚਰ ਰਿਹਾ ਹੈ। ਸਾਡੇ ਤੋਂ ਉਸ ਪਰਮਾਤਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ, ਕਿਉਂਕਿ ਸਾਡਾ ਮਨ ਕਦੇ ਵੀ ਇੱਕ ਸੈਕਿੰਡ ਲਈ ਵੀ ਕਦੇ ਟਿਕਦਾ ਹੀ ਨਹੀਂ ਹੈ, ਉਸ ਦੇ ਚਿੰਤਨ ਵਿੱਚ ਜੁੜਦਾ ਹੀ ਨਹੀਂ ਹੈ। ਇਸ ਸਾਰੀ ਵਾਰਤਾਲਾਪ ਵਿੱਚ ਗੁਰੂ ਸਾਹਿਬ ਨੇ ਸਪਸ਼ਟ ਕੀਤਾ ਹੈ ਕਿ ਐਸਾ ਕੋਈ ਉਸਤਾਦ ਮੈਨੂੰ ਨਹੀਂ ਦਿਸਦਾ ਜਿਸ ਤੋਂ ਮੈਂ ਪਰਮਾਤਮਾ ਦੇ ਗੁਣਾਂ ਨੂੰ ਸਿੱਖ ਸਕਾਂ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਕੋਈ ਗੁਰੂ ਨਹੀਂ ਸੀ। ਉਹ ਕੇਵਲ ਪਰਮ ਪਿਤਾ ਪਰਮੇਸ਼ਵਰ ਇੱਕ ਓੰਕਾਰ ਨੂੰ ਹੀ ਆਪਣਾ ਗੁਰੂ ਮੰਨਦੇ ਸਨ। ਗੁਰੂ ਨਾਨਕ ਦੇਵ ਜੀ ਕੇਵਲ ਉਸ ਇੱਕ ਅਕਾਲ ਪੁਰਖ ਵਿੱਚ ਹੀ ਵਿਸ਼ਵਾਸ ਰੱਖਦੇ ਸਨ ਤੇ ਹਰ ਸਮੇਂ ਅਕਾਲ ਦੀ ਹੀ ਉਸਤਤ ਕਰਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।